ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਕਿਰਪਾ ਦੇ ਨਾਲ ਅੱਜ 113ਵਾਂ ਰਾਸ਼ਨ ਜਿਹੜਾ ਹੈ, ਅਸੀਂ ਵਿਤਰਨ ਕੀਤਾ ਹੈ। ਅੱਜ ਗੁਰੂ ਗੋਬਿੰਦ ਸਿੰਘ ਦਾ ਵੀ ਗੁਰਪੁਰਬ ਹੈ। ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਲੋੜਵੰਦ ਪਰਿਵਾਰਾਂ ਨੂੰ ਜਿਹੜੀ ਅਸੀਂ ਸੇਵਾ ਕੀਤੀ ਹੈ, ਸਾਨੂੰ ਇਹਦੇ ਵਿੱਚ ਬੜਾ ਆਨੰਦ ਆਉਂਦਾ ਹੈ ਕਿ ਅੱਜ ਸਾਡੇ ਵਿੱਚ ਜਿਹੜੇ 42 ਪਰਿਵਾਰਾਂ ਨੇ ਰਾਸ਼ਨ ਲਿਆ ਹੈ, ਅਸੀਂ ਉਹਨਾਂ ਦੇ ਲੋੜਵੰਦ ਪਰਿਵਾਰਾਂ ਨੂੰ ਸਾਡੀ ਜਿਹੜੀ ਕਮੇਟੀ ਹੈ, ਸੇਵਾ ਦਲ ਸਮਾਜ ਭਲਾਈ ਸੰਗਠਨ ਔਰ ਐਂਟੀ ਕ੍ਰਾਈਮ ਐਂਟੀ ਕਰਪਸ਼ਨ ਵੱਲੋਂ ਸਾਰੇ ਅਸੀਂ ਇਕੱਠੇ ਹੋ ਕੇ ਮਦਦ ਕਰਕੇ ਅਸੀਂ ਰਾਸ਼ਨ ਜਿਹੜਾ ਵਿਤਰਨ ਹਰ ਸੰਗਰਾਂਦ ਦੀ ਤਰ੍ਹਾਂ ਜਾਂ ਹਰ ਮਹੀਨੇ ਬਾਅਦ ਪੂਰੇ ਜਦੋਂ ਦਿਨ ਇੱਕ ਦੋ ਤੋਂ ਵੱਧ ਵੀ ਹੋ ਸਕਦੇ ਹਨ, ਅਸੀਂ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੇ ਹਾਂ। ਅੱਜ ਅਸੀਂ ਇਸ ਕੰਮ ਤੇ ਪਹੁੰਚ ਗਏ ਕਿ ਜਿਹੜਾ 113ਵਾਂ ਰਾਸ਼ਨ ਤੇ ਅਸੀਂ ਵਿਤਰਨ ਕੀਤੇ ਪਹੁੰਚੇ ਹਾਂ ਕਿ ਇਹਦੇ ਵਿੱਚ ਕਈ ਸੰਸਥਾਵਾਂ ਜਿਹੜੀਆਂ ਲੋੜਵੰਦ ਪਰਿਵਾਰਾਂ ਦੀ ਕੋਈ ਸਹਾਇਤਾ ਨਹੀਂ ਕਰ ਰਹੀਆਂ। ਇਹ ਸਾਰਾ ਜਿਹੜਾ ਕੰਮ ਸੀਗਾ, ਇਹ ਸਰਕਾਰਾਂ ਦਾ ਕੰਮ ਸੀ। ਇਹ ਸਰਕਾਰਾਂ ਜਿਹੜੀਆਂ ਹੈ, ਲੋੜਵੰਦ ਪਰਿਵਾਰ ਦੇਖੋ ਕਿੱਦਾਂ ਜਗ੍ਹਾ ਜਗ੍ਹਾ ਤੇ ਸੰਸਥਾਵਾਂ ਦੀਆਂ ਮਿੰਨਤਾਂ ਕਰਕੇ, ਸਾਡੇ ਘਰ ਰੋਟੀ ਨਹੀਂ, ਸਾਡੇ ਘਰ ਕੋਈ ਪਾਣੀ ਨਹੀਂ, ਸਾਡੇ ਬੱਚੇ ਨਸ਼ਾ ਕਰ ਰਹੇ ਹਨ। ਕੁਝ ਮਾਪਿਆਂ ਨੇ ਜਿਹੜੇ ਆਪਣੇ ਬੱਚੇ ਹੈ ਉਹ ਆਸ਼ਰਮ ਦੇ ਵਿੱਚ ਛੱਡ ਦਿੱਤੇ ਹੈ ਧੱਕੇ ਮਾਰ ਕੇ, ਤੇ ਜਿਹੜਾ ਮਾਂ ਪਿਓ ਆਪਣੇ ਬੱਚਿਆਂ ਦੀ ਸੇਵਾ ਨਹੀਂ ਕਰ ਸਕਦਾ, ਬੱਚੇ ਸੇਵਾ ਨਹੀਂ ਕਰ ਸਕਦੇ, ਉਹਨੂੰ ਜਨਮ ਦੇਣ ਦਾ ਕੀ ਫਾਇਦਾ? ਅੱਜ ਬੱਚੇ ਜਿਹੜੇ ਆ ਸਾਡੇ ਨਸ਼ਿਆਂ ਦੇ ਵਿੱਚ ਚਲੇ ਗਏ। ਸਰਕਾਰਾਂ ਨੇ ਨਸ਼ੇ ਜ਼ਰੂਰ ਲਾਤੇ ਆ, ਪਰ ਜਿਹੜਾ ਹੁਣ ਨਸ਼ਾ ਵਿਕ ਰਿਹਾ, ਇਹ ਪਿਛਲੀਆਂ ਸਰਕਾਰਾਂ ਤੋਂ ਵੀ ਵੱਧ ਵਿਕ ਰਿਹਾ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਕਿ ਜਿਹੜੇ ਬੱਚੇ ਨਸ਼ਾ ਕਰ ਰਹੇ ਆ, ਜਦੋਂ ਕੈਪਟਨ ਸਾਹਿਬ ਦੇ ਵਿੱਚ ਅਸੀਂ ਕਾਂਗਰਸ ਦੇ ਵਿੱਚ ਸੀਗੇ, ਉਦੋਂ ਹਸਪੀਟਲ ਖੋਲ੍ਹੇ ਗਏ ਸੀਗੇ। ਵੱਧ ਤੋਂ ਵੱਧ ਜਿਹੜੇ ਹਸਪੀਟਲ ਪਟਿਆਲੇ ਦੇ ਵਿੱਚ ਸਾਡੇ ਰਣਜੀਤ ਸਿੰਘ ਨਿਕਲਾ ਜੀ ਚੇਅਰਮੈਨ ਹੁੰਦੇ ਸੀ, ਜਿਹੜਾ ਐਂਟੀ ਨਾਰਕੋਟਿਕ ਦੀ ਮੇਰੇ ਕੋਲ ਚੇਅਰਮੈਨੀ ਰਹੀ ਹੈ, ਪੰਜਾਬ ਦੀ ਵੀ ਉਹਨਾਂ ਕੋਲ ਰਹੀ ਹੈ, ਜਲੰਧਰ ਦੀ ਸਾਡੇ ਕੋਲ ਰਹੀ ਹੈ। ਸਾਡੀ ਟੀਮ ਨੇ ਬੜਾ ਹੱਲਾ ਮਚਾ ਕੇ 1,500-2,000 ਬੱਚੇ ਨੂੰ ਨਸ਼ਾ ਛੁਡਵਾਇਆ। ਤੇ ਅੱਜ ਅਸੀਂ ਬੱਚਿਆਂ ਨੂੰ ਹੱਥੀਂ ਨਸ਼ਾ ਦੇ ਕੇ ਉਹਨਾਂ ਦੀ ਜ਼ਿੰਦਗੀ ਖਰਾਬ ਕਰ ਰਹੇ ਹਾਂ। ਤੇ ਸਾਨੂੰ ਬੱਚਿਆਂ ਨੂੰ ਕਿਤਾਬਾਂ ਕਾਪੀਆਂ ਲੈ ਕੇ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਦੇ ਪਰਿਵਾਰਾਂ ਨੂੰ ਪੁੱਛ ਕੇ ਉਹਨਾਂ ਦੀ ਲੋੜਵੰਦ ਕਰਨੀ ਚਾਹੀਦੀ, ਵਧੀਆ ਸਿੱਖਿਆ ਦੇਣੀ ਚਾਹੀਦੀ ਹੈ ਕਿ ਜਿਹੜੀਆਂ ਸਾਡੀਆਂ ਸਰਕਾਰਾਂ ਕੁੰਭ ਦੀ ਨੀਂਦ ਸੁੱਤੀਆਂ ਵੀ ਹਨ, ਜਿਸ ਦਿਨ ਇਲੈਕਸ਼ਨ ਆ ਰਹੇ ਹਨ, ਜਦੋਂ ਵੀ ਕੋਈ ਇਲੈਕਸ਼ਨ ਆਉਂਦਾ ਹੈ, ਇੰਨੀ ਸ਼ਰਾਬ, ਇੰਨਾ ਨਸ਼ਾ ਘਰਾਂ 'ਚ ਪਹੁੰਚਾਇਆ ਜਾਂਦਾ ਵੋਟਾਂ ਵਾਸਤੇ। ਮੈਂ ਇੰਨੀਆਂ ਗੱਲਾਂ ਕਹਿੰਦਾ ਵੀ ਆਪਣੀ ਐਂਟੀ ਨਾਰਕੋਟਿਕ ਸੈੱਲ ਤੋਂ ਪਹਿਲਾਂ ਅਸੀਂ ਕੰਮ ਜਿਹੜਾ ਕੀਤਾ, ਹੁਣ ਐਂਟੀ ਕ੍ਰਾਈਮ ਦੇ ਵਿੱਚ ਸਾਡੀ ਜਿਹੜੀ ਸਮੁੱਚੀ ਟੀਮ ਹੈ, ਉਹ 21 ਮੈਂਬਰੀ ਸਾਡੀ ਟੀਮ ਹੈ। ਅਸੀਂ ਸ਼ਨੀਵਾਰ 1 ਤੋਂ 4 ਵਜੇ ਸਰਕਟ ਹਾਊਸ ਦੇ ਵਿੱਚ ਬਹੁਤ ਵੱਡੀ ਮੀਟਿੰਗ ਕਰਨ ਜਾ ਰਹੇ ਹਾਂ। ਜਿਹੜੇ ਅਫਸਰ ਅਸੀਂ ਕਈ ਬੁਲਾਏ ਹੋਏ ਹਨ, ਪਾਸਪੋਰਟ ਤੋਂ ਵੀ ਸਾਡੇ ਅਫਸਰ ਆਣੇ ਹਨ, ਐਂਟੀ ਨਾਰਕੋਟਿਕ ਦੇ ਅਫਸਰ ਆਣੇ ਹਨ, ਕੋਈ ਐਸਐਸਪੀ ਸਾਹਿਬ ਆ ਰਹੇ ਹਨ ਰਿਟਾਇਰ, ਕੋਈ ਮੈਡਮ ਆ ਰਹੇ ਹਨ ਸਾਡੇ ਓਲੰਪਿਕਾ ਦੇ, ਜਿਨ੍ਹਾਂ ਨੇ ਬਹੁਤ ਤਕਮੇ ਜਿੱਤੇ ਹਨ। ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਜੇ ਸਾਡੇ ਵਿੱਚ ਉਹਨਾਂ ਨੇ ਆ ਕੇ ਸਾਡੇ ਜਿਹੜੇ ਲੇਡੀਜ਼ ਹੈ 10-12 ਲੇਡੀਜ਼ ਨੂੰ ਅਸੀਂ ਆਇਡੈਂਟੀ ਕਾਰਡ ਦੇਣੇ ਹਨ। ਉਸ ਤੋਂ ਬਾਅਦ ਸਾਡੇ ਜਿਹੜੇ ਵੀਰ ਹਨ, ਜਿਹਨਾਂ ਨੂੰ ਅਸੀਂ ਪੰਜਾਬ ਦੇ ਅਹੁਦੇ ਦਿੱਤੇ ਹਨ, ਉਹ ਪੰਜਾਬ ਦੀ ਜਿਹੜੀ ਮੀਟਿੰਗ ਅਸੀਂ ਪੂਰੀ ਬੋਡੀ ਦੀ ਬੁਲਾਈ ਹੋਈ ਹੈ, ਉਹਨਾਂ ਦਾ ਸਨਮਾਨ ਕਰਾਂਗੇ। ਜਿਹੜੇ ਸਾਡੇ ਲੀਡਰ ਸਾਹਿਬ ਆ ਰਹੇ ਹਨ ਜਾਂ ਸਾਡੇ ਅਫਸਰ ਆ ਰਹੇ ਹਨ, ਜਿਹੜੇ ਵਧੀਆ ਕੰਮ ਕਰ ਰਹੇ ਹਨ, ਕੋਈ ਐਂਟੀ ਫਰਾਡ ਦੇ ਵਿੱਚੋਂ ਵੀ ਅਸੀਂ ਬੁਲਾਏ ਹੋਏ ਅਫਸਰ। ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਬਹੁਤ ਤੁਹਾਡੀ ਪ੍ਰੈਸ ਦਾ, ਮੀਡੀਆ ਦਾ ਧੰਨਵਾਦ ਕਰਦਾ ਕਿ ਜਿਹੜੀਆਂ ਸਾਡੀਆਂ ਖਬਰਾਂ ਵਧੀਆ ਤਰੀਕੇ ਨਾਲ ਤੁਸੀਂ ਪਹੁੰਚਾਉਂਦੇ ਹੋ। ਅੱਜ ਸਾਡੇ ਵਿੱਚ ਸਾਰੇ ਇੱਥੇ ਮੈਂਬਰ ਸਾਡੇ ਵਿੱਚ ਮੌਜੂਦ ਹਨ। ਮੈਡਮ ਸਾਡੇ ਪ੍ਰੈਜ਼ੀਡੈਂਟ ਜਿਹੜੇ ਦਿਹਾਤੀ ਦੇ ਮੈਡਮ ਗਾਖਲ ਜੀ ਔਰ ਮੈਡਮ ਸਰਬਜੀਤ ਕੌਰ, ਕੁਲਵੰਤ ਸਿੰਘ ਜੀ ਔਰ ਸਾਡੇ ਛਪਰੀ ਸਾਹਿਬ ਜਨਰਲ ਸੈਕਟਰੀ ਨਾਲ ਮੇਰੇ ਬੈਠੇ ਹਨ, ਸਾਡੇ ਐਡਵਾਈਜ਼ਰ ਸਾਹਿਬ ਔਰ ਸਾਡੇ ਨਾਲ ਵਾਈਸ ਪ੍ਰਧਾਨ ਮੇਰੇ ਨਾਲ ਲਵਲੀ ਜੀ, ਅਵਤਾਰ ਦਾਸ ਜੀ ਔਰ ਮੈਡਮ ਰਾਜ ਰਾਣੀ ਜੀ, ਮੈਡਮ ਸਤਪਾਲ ਜੀ, ਇਹ ਸਾਡੇ ਸਾਰੇ ਮੈਂਬਰ, ਲਖਵਿੰਦਰ ਸਿੰਘ ਜੀ ਸਾਡੇ ਸੀਨੀਅਰ ਪ੍ਰੈਜ਼ੀਡੈਂਟ ਜਿਹੜੇ ਸਾਡੇ ਨਾਲ ਹੋ ਕੇ ਤੁਰਦੇ ਹਨ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਹਰ ਮਹੀਨੇ ਜਦੋਂ ਵੀ ਕੋਈ ਟਾਈਮ ਦਿੰਦੇ ਆ, ਉਸ ਟਾਈਮ 'ਤੇ ਸਾਰਿਆਂ ਨੂੰ ਇੱਥੇ ਇੱਕੋ ਟਾਈਮ 'ਤੇ ਸਾਰਿਆਂ ਨੂੰ ਪਹੁੰਚਣਾ ਚਾਹੀਦਾ। ਜਿੱਥੇ ਕਿਸੇ ਧੀ ਭੈਣ ਨਾਲ ਧੱਕਾ ਹੁੰਦਾ ਹੈ, ਅਸੀਂ ਉਹਦੇ ਨਾਲ ਵੀ ਖੜ੍ਹੇ ਹਾਂ ਕਿ ਕੋਈ ਭੈਣ ਨੂੰ ਕੋਈ ਗੱਲਬਾਤ ਹੋਵੇ। ਸਾਡੀਆਂ ਲੇਡੀਜ਼ ਹੈ 10-12, ਅਸੀਂ 12 ਲੇਡੀ ਲਾਈਆਂ ਇਸ ਟਾਈਮ, ਉਹਨਾਂ ਨੂੰ ਆਇਡੈਂਟੀ ਕਾਰਡ ਜਿਹੜੇ ਅਸੀਂ ਦੇਣੇ ਹਨ। ਬਾਕੀ ਸਾਰੇ ਰਲ ਮਿਲ ਕੇ ਚੱਲੋ, ਆਪਾਂ ਆਪ ਹੀ ਰਲ ਮਿਲ ਕੇ ਚੱਲਾਂਗੇ ਤੇ ਸਾਰਾ ਸਾਥ ਜਿਹੜਾ ਸਾਰਿਆਂ ਨੂੰ ਪਤਾ ਲੱਗੇਗਾ। ਤੇ ਇਸ ਤਰ੍ਹਾਂ ਹੀ ਅਸੀਂ ਜਿਹੜੀ ਸਾਰੀ ਕਮੇਟੀ ਹੈ, ਮੈਂ ਸਾਰੀ ਕਮੇਟੀ ਦਾ ਦੁਬਾਰਾ ਫਿਰ ਬਹੁਤ ਧੰਨਵਾਦ ਕਰਦਾ। ਇੱਦਾਂ ਲੋੜਵੰਦ ਪਰਿਵਾਰਾਂ ਦੀ ਸੇਵਾ ਕਰੀਏ ਤੇ ਨਾਲ ਹੋ ਕੇ ਖੜ੍ਹੇ ਹੋਈਏ।
ਜਿਹੜੇ ਮਹਿਲਾਵਾਂ ਤੇ ਆਏ ਦਿਨ ਜਿਹੜੇ ਅਤਿਆਚਾਰ ਜਿਹੜੇ ਵੱਧਦੇ ਜਾ ਰਹੇ ਹੈਗੇ, ਉਹਨੂੰ ਕਿੱਦਾਂ ਠੱਲ ਪਾਉਂਗੇ ਜਿਹੜਾ ਤੁਸੀਂ?
ਜੇ ਕੋਈ ਮੈਡਮਾਂ ਦੇ ਕੋਈ ਅਤਿਆਚਾਰ ਹੁੰਦਾ ਜਾਂ ਕੁਛ ਹੁੰਦਾ ਹੈ, ਉਹ ਸਾਡੇ ਦਫ਼ਤਰ ਲੰਮਾ ਪਿੰਡ ਚੌਂਕ ਗੁਰੂ ਨਾਨਕ ਕਮੇਟੀ ਦੇ ਵਿੱਚ ਆ ਕੇ ਸਾਨੂੰ ਦੱਸਣ। ਸਾਡੀ ਕਮੇਟੀ ਦੀਆਂ ਮੈਡਮਾਂ ਬੈਠੀਆਂ ਹਨ, ਸਾਡੇ ਪ੍ਰਧਾਨ ਜੀ ਬੈਠੇ ਹਨ ਮਹਿਲਾ ਮੰਡਲ ਤੋਂ, ਉਹਨਾਂ ਨੇ ਜਨਰਲ ਸੈਕਟਰੀ ਲਾਏ ਹਨ ਜਾਂ ਸੈਕਟਰੀ ਲਾਇਆ। ਇਹ ਮਹਿਲਾ ਦਾ ਕੰਮ ਹੈ ਕਿ ਮਹਿਲਾ ਨੂੰ ਆ ਕੇ ਦੱਸਣ। ਅਸੀਂ ਵੀ ਨਾਲ ਉਹਨਾਂ ਦੇ ਖੜ੍ਹੇ ਹੋ ਕੇ ਜਦੋਂ ਕਿਸੇ ਭੈਣ ਨਾਲ ਅਤਿਆਚਾਰ ਹੁੰਦਾ, ਕਿਸੇ ਕੁੜੀ ਨਾਲ ਹੁੰਦਾ ਹੈ, ਅਸੀਂ ਉਹਦੇ ਨਾਲ ਹੋ ਕੇ ਖੜ੍ਹਾਂਗੇ ਤੇ ਸਾਰਾ ਇਨਸਾਫ ਦਵਾ ਕੇ ਉਹਨੂੰ ਆਵਾਂਗੇ।
ਜਿਹੜੇ ਆਏ ਦਿਨ ਸ਼ਹਿਰ 'ਚ ਕੈਰੋਂ ਸਾਹਿਬ ਲੁੱਟਾਂ ਖੋਹਾਂ ਦੀਆਂ ਤਾਂ ਜਿਹੜੇ ਕਤਲੇਆਮ ਦੀਆਂ ਸ਼ਰੇਆਮ ਵਾਰਦਾਤਾਂ ਜਿਹੜੀਆਂ ਵੱਧ ਰਹੀਆਂ, ਤੁਹਾਡੇ ਵੱਲੋਂ ਪਿੱਛੇ ਜਿਹੇ ਮੁੱਦਾ ਵੀ ਚੁੱਕਿਆ ਗਿਆ ਸੀ, ਅੱਗੇ ਇਹਦੇ ਬਾਰੇ ਜਿਹੜਾ ਇਹ ਪੁਲਿਸ ਪ੍ਰਸ਼ਾਸਨ ਨਾਲ ਕੀ ਸੰਪਰਕ ਕਰਕੇ ਕਿਸ ਤਰ੍ਹਾਂ ਇਹਨੂੰ ਜਿਹੜੇ ਰੋਕਣ ਦੇ ਬਾਰੇ ਕੀ ਜਿਹੜਾ ਪ੍ਰਯਾਸ ਜਿਹੜੇ ਕਿਹੜੇ ਕੀਤੇ ਜਾ ਰਹੇ ਆ ਕਿ ਵੀ?
ਸਾਡੀ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ ਸੀ।
ਹਾਂਜੀ।
ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਸਾਰੀ ਜਿਹੜੀ ਕਮੇਟੀ ਜਾ ਕੇ ਉਹਨਾਂ ਨੂੰ ਮੰਗ ਪੱਤਰ ਦਿਆਂਗੇ ਅਤੇ ਉਹਨਾਂ ਨੂੰ ਕਹਾਂਗੇ ਜਿਹੜਾ ਦਿਨ ਦਿਹਾੜੇ ਕਤਲ ਹੋ ਰਿਹਾ ਹੈ, ਇਸ ਵੇਲੇ ਲੋਕੀ ਜਿਹੜੇ ਬਹੁਤ ਸਹਿਮੇ ਹੋਏ ਹਨ ਕਿ ਜੇ ਕਿਸੇ ਨੂੰ 2-4 ਹਜ਼ਾਰ ਰੁਪਈਆ ਵੀ ਲੈ ਕੇ ਤੁਰਨਾ ਪਵੇ, ਲੋਕ ਮਾਪੇ ਜਿਹੜੇ ਕਹਿੰਦੇ ਆ ਕਿ ਸਾਡੇ ਬੱਚੇ ਵਾਪਸ ਆਉਣਗੇ ਕਿ ਨਹੀਂ ਆਉਣਗੇ, ਦਿਨ ਦਿਹਾੜੇ ਜਿਹੜਾ ਇਹ ਕਤਲ ਹੋ ਰਹੇ ਹਨ। ਅਸੀਂ ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਦੀ ਅਸੀਂ ਸਖਤ ਨਿੰਦਿਆ ਕਰਦੇ ਹਾਂ ਕਿ ਕਾਰਵਾਈ ਵੀ ਜਦੋਂ ਸਖਤ ਸਖਤ ਕੀਤੀ ਜਾਵੇ। ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਵੀ ਇਹ ਮੰਗ ਪੱਤਰ ਦਿਆਂਗੇ ਕਿ ਸ਼ਹਿਰ ਦੇ ਵਿੱਚ ਜਿਹੜੀ ਗੁੰਡਾਗਰਦੀ ਹੋ ਰਹੀ, ਉਹਨੂੰ ਬੰਦ ਕੀਤਾ ਜਾਵੇ।
ਕੱਲ੍ਹ ਜਿਹੜਾ ਇਹ ਫਗਵਾੜੇ ਦੇ ਵਿੱਚ ਵੀ ਜਿਹੜਾ ਕਤਲ ਹੋਇਆ ਹੈਗਾ ਆ ਗੁਰਦੁਆਰਾ ਸਾਹਿਬ ਦੇ ਵਿੱਚ, ਇਹ ਬੇਅਦਬੀ ਦਾ ਉਹਨੂੰ ਜਿਹੜਾ ਆਰੋਪ ਲਗਾਇਆ ਗਿਆ ਸੀ ਵਿਅਕਤੀ ਦੇ ਉੱਤੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਬਹੁਤ ਵੱਡੀ ਨਿੰਦਾ ਹੋਈ ਹੈ। ਅਸੀਂ ਇਸ ਸਾਡੀ ਜਿਹੜੀ ਕਮੇਟੀ ਹੈ ਐਂਟੀ ਕ੍ਰਾਈਮ ਐਂਟੀ ਕਰਪਸ਼ਨ, ਬਹੁਤ ਨਿੰਦਿਆ ਕਰਦੀ ਹੈ। ਨਿੰਦਿਆ ਯੋਗ ਹੈ ਕਿ ਜਿਹੜੇ ਅਨਸਰ ਆ, ਇਹ ਆਪਣੇ ਵਿੱਚ ਪਾਰਟੀਆਂ ਕਰਾ ਰਹੀਆਂ ਨੇ ਇੱਕ ਦੂਜੇ ਨੂੰ ਲੜਾਉਣ ਵਾਸਤੇ। ਸਿੱਧੀ ਜਿਹੜੀ ਗੱਲ ਹੈ ਕਿ ਜਿਹੜਾ ਗੁਰਦੁਆਰਿਆਂ ਦੇ ਵਿੱਚ ਕਾਂਡ ਹੋ ਰਿਹਾ, ਭਾਵੇਂ ਮੰਦਰ ਹੈ ਭਾਵੇਂ ਗੁਰਦੁਆਰੇ ਹੈ, ਇਹ ਸਾਡੇ ਧਰਮ ਸਥਾਨ ਹਨ। ਅਸੀਂ ਇੱਕ ਦੂਜੇ ਦੇ ਵਿੱਚ ਜਿਹੜਾ ਇਹ ਪਾੜ ਪਾ ਰਹੇ ਹਾਂ, ਇਹ ਸਾਡੀਆਂ ਪਾਰਟੀਆਂ ਪਾ ਰਹੀਆਂ ਹਨ। ਇਸ ਕਰਕੇ ਸਾਨੂੰ ਨਹੀਂ ਇਹ ਕੰਮ ਕਰਨੇ ਚਾਹੀਦੇ। ਸਾਡਾ ਜਿਹੜਾ ਸਮਾਜ ਹੈ, ਹਿੰਦੁਸਤਾਨ ਹੈ, ਭਾਵੇਂ ਮੁਸਲਮਾਨ ਭਾਈਚਾਰਾ, ਭਾਵੇਂ ਈਸਾਈ ਹੈ, ਭਾਵੇਂ ਹੀ ਪੰਜਾਬ 'ਚ ਰਹਿ ਰਹੇ ਹਾਂ, ਅਸੀਂ ਇਕਜੁੱਟ ਹੋ ਕੇ ਰਹਿ ਰਹੇ ਹਾਂ। ਪਰ ਕਈ ਸ਼ਾਸਤਰ ਆਨਸਰ ਜਿਹੜੇ ਹੈ, ਉਹ ਸਾਨੂੰ ਆਪਸ ਵਿੱਚ ਹੀ ਪਾੜਨਾ ਚਾਹੁੰਦੇ ਆ। ਮੈਂ ਗੱਲ ਨੂੰ ਕਹਾਂਗਾ ਕਿ ਜੇ ਕੋਈ ਇਹ ਗਲਤ ਕੰਮ ਕਰਦਾ ਹੈ ਜਾਂ ਮਹਾਰਾਜ ਵਿਰੋਧੀ ਕਰਦਾ ਹੈ, ਉਹਨੂੰ ਸਖਤ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਧੰਨਵਾਦ ਜੀ।